ਸਾਰਾ ਕੁਝ ਹੈ। ਤੇ ਜੀ ਖਾਨ ਵੀਰੇ ਦੀ ਜਿੰਨੀ ਵੀ ਗਰੁੱਪ ਦੀ ਮੈਨੇਜਮੈਂਟ ਹੈ, ਇਹ ਬੰਦਾ ਕਰਦਾ। ਤੇ ਅੱਜ ਮੈਨੂੰ ਦੋ ਪ੍ਰੋਗਰਾਮ ਆਏ, ਕੱਲ ਲਾਇਆ ਨੇ, ਇੱਕ ਅੱਜ ਲਾਇਆ ਨੇ। ਤੇ ਅਸੀਂ ਕਿੰਨੇ ਟਾਈਮ ਬਾਅਦ ਮਿਲਿਆ, ਸੱਚੀ ਦੱਸ?
ਲਾਈਵ ਚਲਾਉਣਾ।
ਬਾਰਾਂ ਸਾਲਾਂ ਬਾਅਦ। ਇਹ ਤਬਲਾ ਹੁਣ ਵਜਾਉਣ ਲੱਗਿਆ ਜੀ, ਮੇਰੇ ਖਿਆਲ ਨਾਲ ਸੱਤ ਅੱਠ ਸਾਲ, ਸੱਤ ਅੱਠ ਸਾਲ ਤੋਂ ਤਬਲਾ ਵਜਾਉਣ ਲੱਗਿਆ। ਤੇ ਜਦੋਂ ਮੇਰੇ ਨਾਲ ਸ਼ੁਰੂ ਹੋਇਆ ਸੀ, ਉਦੋਂ ਇਹ ਢੋਲ ਵਜਾਉਂਦਾ ਸੀਗਾ, ਤੇ ਢੋਲ ਵੀ ਐਸਾ ਖਰਾ ਵਜਾਉਂਦਾ ਸੀਗਾ ਜਿੱਦਾਂ ਤਬਲਾ ਵਜਾ ਰਿਹਾ। ਇੱਕ ਵਾਰ ਤਾੜੀ ਮਾਰੋ ਭਰਾ ਵਾਸਤੇ। ਤੇ ਬਹੁਤ ਘੈਂਟ ਆਰਟਿਸਟ ਹੈ, ਇਹਨੇ ਬੜੀ ਮਿਹਨਤ ਕੀਤੀ ਹੈ, ਤੇ ਮਿਹਨਤ ਕਰਨ ਵਾਲੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਕਿਉਂ ਜੀ? ਆਓ ਜੀ। ਦਾਤਾ ਜੀ ਦਾ ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਇਹ ਲੋਕੀ ਤੱਕਦੇ ਐਬ ਗੁਨਾਹ ਨੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਤਾਜਦਾਰਾਂ ਦੇ ਨਾ ਅਮੀਰਾਂ ਦੇ। ਬਾਬਾ ਜੀ, ਮੈਂ ਇੱਕ ਗੱਲ ਕਹਿਣਾ ਚਾਹਨਾ, ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਇੱਕ ਪਤਾ ਲੱਗ ਰਿਹਾ ਕਿ ਕੋਈ ਬੈਠੇ ਨੇ, ਹਨਾ? ਅੱਜ ਕੱਲ੍ਹ ਮੈਂ ਸੋਸ਼ਲ ਮੀਡੀਆ ਤੇ ਕਈ ਦੇਖਦੇ ਆ, ਸਿਰ ਘੁਮਾਉਣ ਲੱਗ ਜਾਂਦੇ ਨੇ ਜਾਂ ਕੁਝ ਵੀ ਕਰਨ ਲੱਗ ਜਾਂਦੇ ਨੇ। ਕਦੀ ਵੀ ਕੋਈ ਦੇਵੀ ਦੇਵਤਾ ਤੁਹਾਡੇ ਵਿੱਚ ਨਹੀਂ ਆ ਸਕਦਾ। ਆ ਪਿੱਛੇ ਇੱਕ ਖਾਲਸਾ ਜੀ ਨੇ, ਉਹਨਾਂ ਨੇ ਕਿੰਨਾ ਮੁੱਦਾ ਚੱਕਿਆ, ਤੁਸੀਂ ਦੇਖਿਆ। ਉਹਨਾਂ ਨੂੰ ਜਦੋਂ ਸਵਾਲ ਕੀਤਾ ਨਾ ਕਿ ਆਹ ਸਵਾਲਾਂ ਦੇ ਜਵਾਬ ਦਿਓ, ਉਹ ਫਕੀਰੀ ਛੱਡ ਗਏ। ਉਹ ਕਹਿੰਦੇ ਸਾਡੇ ਪੱਲੇ ਕੁਛ ਨਹੀਂ, ਅਸੀਂ ਬਾਬਾ ਜੀ ਕੋਲ ਜਾਣਾ। ਇਸ ਕਰਕੇ ਫਕੀਰ ਬਣਨਾ ਬਹੁਤ ਦੂਰ ਹੈ। ਇਸ ਕਰਕੇ ਪਖੰਡਬਾਦ ਤੋਂ ਦੂਰ ਰਹੋ, ਉਹਨਾਂ ਦੇ ਲੜ ਲੱਗੋ, ਉਹ ਸੱਚੇ ਫਕੀਰ ਆਸ਼ਿਕ ਹੋਏ ਨੇ। ਸ਼ੰਕਰ ਮਹਾਰਾਜ ਜੀ ਨੂੰ ਮੰਨੋ, ਮਹਾਰਾਣੀ ਨੂੰ ਮੰਨੋ, ਬਾਬਾ ਮੁਰਾਦ ਸ਼ਾਹ ਜੀ ਨੂੰ ਮੰਨੋ, ਲਾਡੀ ਸਾਈਂ ਜੀ ਨੂੰ ਮੰਨੋ, ਉਮਰੇ ਸ਼ਾਹ ਬਾਬਾ ਜੀ, ਗਿਆਰਵੀਂ ਵਾਲੀ ਸਰਕਾਰ, ਲੱਖ ਦਾਤਾ ਸਰਕਾਰ, ਇਹ ਪੀਰ ਹੋਏ ਨੇ। ਖਵਾਜਾ ਪੀਰ ਸਰਕਾਰ, ਇਹ ਪੀਰ ਆਪਾਂ ਪਖੰਡੀਆਂ ਦੇ ਪਿੱਛੇ ਲੱਗੇ ਹੋਏ ਹਾਂ।